ਗੋਆ ਏਅਰਪੋਰਟ ਤੇ ਮੰਗਲਵਾਰ ਸਵੇਰੇ ਇੱਕ ਵੱਡਾ ਹਾਦਸਾ ਹੁੰਦੇ ਹੁੰਦੇ ਟਲ ਗਿਆ। ਗੋਆ ਤੋਂ ਮੁੰਬਈ ਜਾਣ ਵਾਲੀ ਜੈਟ ਏਅਰਵੇਜ਼ ਦੀ ਫਲਾਈਟ ਟੇਕ ਆਫ ਕਰਦੇ ਵੇਲੇ ਅਚਾਨਕ ਬੰਦ ਹੋ ਗਈ, ਜਿਸ ਦੀ ਵਜ੍ਹਾ ਨਾਲ ਉਹ ਰਨਵੇ ਦੇ ਉੱਤੇ ਤਿਲਕ ਗਈ। ਜੈਟ ਏਅਰਵੇਜ਼ ਦੇ ਜਹਾਜ਼ ਨੇ ਸਵੇਰੇ 4:40 ਦੇ ਉੱਤੇ ਟੇਕ ਆਫ ਕਰਨਾ ਸੀ ਤੇ ਉਸ ਵੇਲੇ ਜਹਾਜ਼ ਦੇ ਵਿੱਚ 154 ਮੁਸਾਫਰ ਸਨ, ਜਦਕਿ 7 ਕਰੂ ਮੈਂਬਰਸ ਵੀ ਸਵਾਰ ਸਨ। ਹਾਦਸੇ ਤੋਂ ਤੁਰੰਤ ਬਾਅਦ ਸਾਰੇ ਮੁਸਾਫਰਾਂ ਨੂੰ ਸੁਰੱਖਿਅਤ ਜਹਾਜ਼ ਤੋਂ ਬਾਹਰ ਕੱਢ ਲਿਆ ਗਿਆ। ਹਾਦਸੇ ਦੇ ਵਿੱਚ ਕਿਸੇ ਨੂੰ ਗੰਭੀਰ ਸੱਟ ਨਹੀਂ ਲੱਗੀ ਹੈ, ਪਰ 15 ਲੋਕਾਂ ਨੂੰ ਮਾਮੂਲੀ ਚੋਟਾਂ ਜ਼ਰੂਰ ਆਈਆਂ ਨੇ। ਉੱਥੇ ਹੀ ਐਵੀਏਸ਼ਨ ਮਿਨਿਸਟਰੀ ਨੇ ਇਸ ਹਾਦਸੇ ਦੀ ਜਾਂਚ ਦੇ ਹੁਕਮ ਦਿੱਤੇ ਨੇ। ਦੂਜੇ ਪਾਸੇ Delhi ਹਵਾਈ ਅੱਡੇ ਤੇ ਵੀ ਅੱਜ ਵੱਡਾ ਹਵਾਈ ਹਾਦਸਾ ਟਲ ਗਿਆ। ਇੰਡੀਗੋ ਅਤੇ ਸਪਾਈਸ ਜੈਟ ਦੇ ਜਹਾਜ਼ ਆਪਸ ਦੇ ਵਿੱਚ ਟਕਰਾਉਣੋਂ ਬਾਲ-ਬਾਲ ਬਚੇ। ਮਿਲੀ ਜਾਣਕਾਰੀ ਮੁਤਾਬਕ ਇੰਡੀਗੋ ਦੀ ਫਲਾਈਟ ਲੈਂਡ ਹੋਣ ਤੋਂ ਬਾਅਦ ਰਨਵੇ ਤੋਂ ਟੈਕਸੀਵੇ ਵੱਲ ਜਾ ਰਹੀ ਸੀ। ਇਸੇ ਦੌਰਾਨ ਉਸ ਦੇ ਸਾਹਮਣੇ ਸਪਾਈਸ ਜੈਟ ਦਾ ਜਹਾਜ਼ ਆ ਗਿਆ। ਸਪਾਈਸ ਜੈਟ ਦਾ ਜਹਾਜ਼ ਟੇਕ ਆਫ ਕਰਨ ਵਾਲਾ ਸੀ। ਦੋਵਾਂ ਪਾਇਲਟਾਂ ਨੇ ਐਮਰਜੈਂਸੀ ਬ੍ਰੇਕ ਲਾ ਕੇ ਇਸ ਹਾਦਸੇ ਨੂੰ ਟਾਲਿਆ। DGCA ਨੇ ਇਸ ਦੀ ਜਾਂਚ ਦੇ ਹੁਕਮ ਦਿੱਤੇ ਨੇ।